ਲਓ ਜੀ, ਤੁਹਾਨੂੰ ਅੱਜ ਦਿਲਜੀਤ ਦੋਸਾਂਝ ਬਾਈ ਦਾ ਬਿਲਕੁਲ ਹੂਬਹੂ ਹਮਸ਼ਕਲ ਮਿਲਾਉਣਾ ਜੀ, ਤੇ ਵੀਡੀਓ ਨੂੰ, ਇਹਨੂੰ ਰੀਲ ਨੂੰ ਇੰਨਾ ਜ਼ਿਆਦਾ ਸ਼ੇਅਰ ਕਰੋ ਵੀ ਦਿਲਜੀਤ ਭਾਜੀ ਤੱਕ ਪਹੁੰਚ ਜੇ ਜੀ ਇਹ, ਠੀਕ ਹੈ। ਲਓ ਜੀ, ਕਰੋ ਜੀ ਹੁਣ ਤੁਸੀਂ ਦਰਸ਼ਨ। ਬਿਲਕੁਲ ਉਹਨਾਂ ਦੀ ਜੀ ਡਿੱਟੋ ਕਾਪੀ ਨੇ, ਬਿਲਕੁਲ ਉਹਨਾਂ ਦੇ ਹਮਸ਼ਕਲ ਨੇ। ਤੇ ਸ਼ਹਿਰ ਕਿਹੜਾ ਜੀ, ਸਾਰੀ ਆਪਾਂ ਬਾਈ ਤੋਂ ਗੱਲਬਾਤ ਪੁੱਛ ਲੈਂਦੇ ਆ। ਬਾਈ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਅਬੋਹਰ ਤੋਂ ਜੀ।
ਤੇ ਦਿਲਜੀਤ ਬਾਈ ਨੂੰ ਮਿਲਣ ਦਾ ਹੈਗਾ ਚਾਅ ਮਨ ਚ?
ਪੂਰਾ ਪੂਰਾ ਜੀ, ਤਾਂਹੀਓ ਤਾਂ ਦੇਖੋ ਜੀ ਵੀ ਆਪਾਂ ਆਪਦਾ ਜੋ ਕਾਰੋਬਾਰ ਬਿਜ਼ਨਸ ਛੱਡ ਕੇ ਉਹਦੀ ਡਰੈਸ ਦੇ ਵਿੱਚ ਇੰਨਾ ਕੁ ਜ਼ਿਆਦਾ ਆਪਾਂ ਮਤਲਬ ਮੈਂਟਲੀ ਕਰੇਜ਼ ਚੜ੍ਹਿਆ ਹੋਇਆ ਜਿਹੜਾ ਕਿ ਬਸ ਮਿਲਣਾ ਤਾਂ ਮਿਲਣਾ ਹੀ ਮਿਲਣਾ।
ਬਾਈ ਜੀ ਮੋਬਾਈਲ ਰਿਪੇਅਰ ਦਾ ਆਪਦਾ ਕੰਮ ਕਰਦੇ ਨੇ, ਆਪਦੀ ਸ਼ਾਪ ਕਰਦੇ ਨੇ, ਨਾਲ ਜੀ ਹੁਣੇ ਆ ਐਸੇ ਗੈਟਅਪ ਦੇ ਵਿੱਚ ਸ਼ੋਅ ਲਾਉਂਦੇ ਨੇ। ਤੇ ਬਾਈ ਇਹ ਚਾਹੁੰਦੇ ਵੀ ਯਾਰ ਮੈਂ ਆਪਦੇ ਕੰਮ ਦੇ ਸਿਰ ਤੇ, ਠੀਕ ਹੈ, ਵੀ ਯਾਰ ਜਿਹੜੀਆਂ ਮੇਰੀਆਂ ਸਟੇਜਾਂ ਨੇ ਉਹਨਾਂ ਨੂੰ ਲੋਕ ਬਹੁਤ ਪਸੰਦ ਕਰਦੇ ਨੇ, ਵੀ ਕਿਤੇ ਨਾ ਕਿਤੇ ਮੇਰੀ ਉਹ ਕੋਈ ਵੀਡੀਓ ਭਾਜੀ ਤੱਕ ਪਹੁੰਚੇ ਤੇ ਉਹ ਮੈਨੂੰ ਮਿਲਣ ਦਾ ਸਬੱਬ ਬਣਾਉਣ, ਇਹੀ ਚਾਹੁੰਦੇ ਹੋ ਤੁਸੀਂ?
ਬਿਲਕੁਲ ਬਿਲਕੁਲ ਜੀ, ਬਿਲਕੁਲ ਇਹੀ ਚੀਜ਼ ਚਾਹੁੰਦਾ। ਬਾਕੀ ਚਲੋ ਆਪਣੇ ਭਰਾ ਨੇ ਸਾਰੇ ਜਿਨ੍ਹਾਂ ਨੇ ਆਪਾਂ ਨੂੰ ਵਾਇਰਲ ਕਰਨਾ ਹੈ, ਮੈਂ ਕਹਿੰਦਾ ਵੀ ਵੀਡੀਓ ਆਪਣੀ ਵਾਇਰਲ ਕਰਨ ਵੀ ਉਹਨਾਂ ਤੱਕ ਪਹੁੰਚੇ, ਤੇ ਜਦੋਂ ਪਹੁੰਚੇ ਤੇ ਉਹਨਾਂ ਦੀ ਕਿਸੇ ਟੀਮ ਦਾ ਵੀ ਆਪਾਂ ਨੂੰ ਕੋਈ ਚਲੋ ਕੰਟੈਕਟ ਆਵੇ ਵੀ ਤੁਹਾਨੂੰ ਮਿਲਣਾ ਚਾਹੁੰਦੇ ਨੇ, ਵੀ ਉਹ ਦਿਨ ਦੀ ਉਡੀਕ ਕਰ ਰਿਹਾ ਜੀ ਮੈਂ।
ਦੇਖ ਲਓ ਜੀ, ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਦਿਲਜੀਤ ਦੋਸਾਂਝ ਬਾਈ ਤੇ, ਠੀਕ ਹੈ, ਵੀ ਯਾਰ ਲੱਗਦਾ ਗੈਟਅਪ ਉਹ ਜਾਂ ਨਹੀਂ ਲੱਗਦਾ, ਪਰ ਹਰੇਕ ਵਿਅਕਤੀ ਦੀ ਡਿੱਟੋ ਕਾਪੀ ਹੁੰਦੀ ਹੈ, ਪਰ ਦੇਖੋ ਵੀ ਦਿਲਜੀਤ ਬਾਈ ਦੀ ਡਿੱਟੋ ਕਾਪੀ ਤੁਹਾਨੂੰ ਲੱਗ ਰਹੀ ਹੈ ਜਾਂ ਨਹੀਂ ਲੱਗ ਰਹੀ, ਤੁਸੀਂ ਆਪ ਹੀ ਕਮੈਂਟ ਕਰਕੇ ਦੱਸਿਓ ਜੀ।